ਕਿ ਤੁਸੀਂ ਇਸ ਸਮਾਨ ਤੋਂ ਦੇਖ ਹੀ ਸਕਦੇ ਹੋ ਚਿਹਰੇ ਤੇ ਕਿੰਨੀ ਖੁਸ਼ੀ ਹੈ ਸਾਸੂ ਮਾਂ ਦੇ ਆਉਣ ਦੀ।
ਮੈਂ ਕਿਹਾ ਸਾਸੂ ਮਾਂ ਨੂੰ ਨਾ ਪਨੀਰੋਂ ਪਨੀਰ ਕਰਕੇ ਭੇਜਣਾ, ਵਧੀਆ ਖਵਾ ਕੇ ਭੇਜਣਾ, ਇਹੋ ਜਿਹੀ ਚੀਜ਼ਾਂ ਖਵਾਉਣੀਆਂ ਸਾਸੂ ਮਾਂ ਖੁਸ਼ ਰਹਿਣ ਸਾਡੇ, ਤੇ ਅਸੀਂ ਵੀ ਖਾਵਾਂਗੇ ਉਸੇ ਬਹਾਨੇ।
ਸਹੁਰਾ ਸਾਹਿਬ ਨੇ ਵੀ ਆਉਣਾ।
ਤੇ ਸਹੁਰਾ ਸਾਹਿਬ ਨੇ ਵੀ ਆਉਣਾ ਵਾ, ਉਸੇ ਬਹਾਨੇ ਅਸੀਂ ਵੀ ਖਾਵਾਂਗੇ ਥੋੜਾ ਵਧੀਆ ਵਧੀਆ। ਵੈਸੇ ਤੇ ਖਾਣੇ ਵਧੀਆ ਵਧੀਆ ਵਾ।
ਉਦੋਂ ਤੁਹਾਨੂੰ ਮਿਲਦਾ ਨਹੀਂ?
ਉਹ ਤਾਂ ਖਾਣੇ ਤੇ ਵਧੀਆ ਵਧੀਆ ਹੀ ਆ। ਹੁਣ ਆਪਾਂ ਚੱਲੇ ਆ, ਮੰਮੀ ਨੇ ਆਉਣਾ ਨਾ।
ਹਾਂ, ਨਾਲੇ ਜ਼ਿੰਮੇਵਾਰੀਆਂ ਪੈ ਗਈਆਂ ਇੱਥੇ ਆ ਕੇ।
ਸ਼ਾਪਿੰਗ ਕਰ।
ਹੁਣ ਟੈਨਸ਼ਨ ਹੁੰਦੀ ਹੈ ਨਾ ਘਰ ਦੇ ਰਾਸ਼ਨ ਪਾਣੀ ਦੀ।
ਪਤਾ ਗੱਲ ਕੀ, ਇਮੇਜ ਵਧੀਆ ਰੱਖਣੀ ਪੈਂਦੀ ਹੈ।
ਹਾਂ।
ਹੁੰਦਾ ਹੀ ਆ।
ਆਹ ਕੀ ਕਹਿ ਰਹੇ? ਹਾਂਜੀ।
ਮੈਂ ਕਿਹਾ ਤੁਸੀਂ ਜ਼ਿੰਮੇਵਾਰੀਆਂ ਦੀ ਗੱਲ ਕਰਦੇ ਪਰ ਮੇਰੀਆਂ ਅੱਖਾਂ 'ਚ ਨੀਂਦ ਪੈ ਗਈ ਹੈ।
ਚਲੋ।
ਆਇਆ ਹੁਣ।
ਨੀਂਦ ਆ ਰਹੀ ਹੈ, ਤੂੰ ਜਾ ਕੱਲਾ।
ਇਹ ਐ ਮੈਂ ਬਾਡੀਗਾਰਡ ਹੁੰਦਾ, ਮੈਂ ਬਾਹਰ ਆਓ।
ਆਹ ਤਾਂ ਵਾਜਾ ਹੀ ਖੋਲਿਆ।
ਚਲਾ ਜਾ।
ਚਲੋ ਜਾਇਓ ਤੁਸੀਂ, ਲੈ ਆਇਓ। ਓਕੇ।
ਚਲੋ ਫਿਰ ਉਹ ਲੈ ਲਈਏ, ਦੁੱਧ ਦਹੀਂ ਲਈਏ ਪਹਿਲੇ।
ਰੈੱਡ ਵਾਲਾ ਪੈਕੇਟ ਹੈਗਾ ਦੁੱਧ ਦਾ?
ਰੈੱਡ ਵਾਲਾ ਖਤਮ ਹੋ ਗਿਆ, ਸਿਰਫ ਯੈਲੋ ਉਹ ਦੂਜਾ ਬਚਿਆ ਗ੍ਰੀਨ ਵਾਲਾ।
ਆਪਾਂ ਦੁੱਧ ਵਗੈਰਾ ਲੈ ਲਿਆ ਵਾ, ਮਤਲਬ 2 ਕਿਲੋ ਹੋ ਜਾਏ ਉਸ ਹਿਸਾਬ ਨਾਲ ਨਿੱਕੇ ਨਿੱਕੇ ਹੋ ਗਿਆ 2 ਕਿਲੋ।
2 ਕਿਲੋ ਹੋ ਗਿਆ ਜੀ, ਹੋ 2 ਕਿਲੋ ਹੋ ਗਿਆ।
ਹੋਰ ਕੀ ਲੈਣਾ?
ਪਨੀਰ ਵੀ ਮਿਲ ਜੂਗਾ।
ਪਨੀਰ ਵੀ ਦੇ ਦਿਓ। ਹੋਰ ਮਾਨੀ ਭੁਜੀਏ ਵਗੈਰਾ ਹਨਾ ਅੰਕਲ ਜੀ, ਭੁਜੀਏ ਵਗੈਰਾ ਵੀ ਦੇ ਦਿਓ, ਭੁਜੀਏ ਦੇ ਦਿਓ, ਆਲੂ ਭੁਜੀਆ ਲੈ ਲੈਂਦੇ ਆ। ਬਾਕੀ ਵੇਖ ਲੈ ਕੀ ਕੀ ਲੈਣਾ, ਮੈਨੂੰ ਨੀ ਇੰਨਾ ਪਤਾ ਹੁਣ।
ਉੱਥੇ ਦੇਖ ਲਓ ਬਾਹਰ।
ਆਪਾਂ ਇੰਨਾ ਸਮਾਨ ਲੈ ਲਿਆ ਵਾ ਥੋੜਾ ਬਹੁਤ ਜਿੰਨਾ ਆਪਾਂ ਨੂੰ ਮੇਨ ਮੇਨ ਚਾਹੀਦਾ ਸੀਗਾ। ਹੁਣ ਆਪਾਂ ਸਬਜ਼ੀਆਂ ਲੈਣੀਆਂ ਵਾ। ਸਬਜ਼ੀ ਵਾਲਾ ਵੀ ਇੱਥੇ ਸਿਸਟਮ ਹੈਗਾ ਉੱਧਰ ਭਾਈ, ਤੇ ਫਰੂਟ ਵੀ ਹੈਗੇ ਆ, ਸਭ ਕੁਝ ਹੈਗਾ।
ਸਬਜ਼ੀਆਂ ਲਓ ਸਾਹਮਣੇ।
ਤੇ ਬਸ ਹੁਣ ਚੱਲੇ ਆ। ਪਨੀਰ ਇੱਥੇ ਇੱਕ ਪੈਕਟ ਹੀ ਸੀਗਾ, ਆਪਾਂ ਨੂੰ ਦੋ ਚਾਹੀਦੇ ਆ। ਹੁਣ ਅਗਲੀ ਦੁਕਾਨ ਤੇ ਵੇਖਦੇ ਆ।
ਵਲੌਗ ਦਾ ਟੇਕ ਮਾੜਾ ਜਿਹਾ ਛੇਤੀ ਕਰਕੇ ਲਿਫਾਫਾ ਤੁਹਾਨੂੰ ਫੜਨਾ ਪੈਣਾ।
ਰੱਖ ਨੇ ਗੱਡੀ 'ਚ ਪਹਿਲੇ ਪਨੀਰ ਲੈ ਆਈਏ, ਠੀਕ ਹੈ। ਮਿੱਤਰੋ, ਤੁਹਾਨੂੰ ਪਤਾ ਕੇਲੇ ਜ਼ਿਆਦਾ ਖਾਣਾ ਵਾ ਜਿਮ ਵਾਸਤੇ, ਇੱਥੇ ਜਿਮ ਤੇ ਲੱਗਦੀ ਨਹੀਂ ਹੈਗੀ, ਡਾਈਟ ਤੇ ਜ਼ਰੂਰੀ ਪੂਰੀ। ਤੇ ਮਾਨੀ ਸਬਜ਼ੀਆਂ ਲੈ ਆਂਦੀ ਆ ਤੇ ਆਪਣਾ ਮਾੜਾ ਜਿਹਾ ਸਮਾਨ ਰੱਖ ਦਈਏ ਆਪਾਂ ਕਿਹਾ। ਤੇ ਆਪਾਂ ਹੁਣ ਸਿਲੰਡਰ ਭਰਾਣਾ ਵਾ, ਸਿਲੰਡਰ ਆਪਣਾ ਮੁੱਕ ਗਿਆ। ਆਪਾਂ ਹੁਣ ਵੱਡਾ ਵੀ ਲੈ ਆਣਾ ਸਿਲੰਡਰ, ਇਹ ਤੇ ਐਮਰਜੈਂਸੀ ਨੂੰ ਛੋਟਾ ਲਿਆਂਦਾ ਸੀਗਾ। ਤੇ ਮਾਨੀ ਕੱਢ ਯਾਰ।
ਇੱਕ ਮਿੰਟ, ਦੀ ਪਾਈਪ ਨਹੀਂ ਪਤਾ ਕਿੱਦਾਂ ਲੱਥਣੀ ਆ, ਔਖੀ ਲੱਗਣ ਡਈ ਆ।
ਲੈ, ਪੈਪ ਨਹੀਂ ਪਤਾ ਲੱਥਣੀ ਕਿੱਦਾਂ।
ਮੰਮਾ ਨੇ ਕਿਹਾ ਸੀ ਇਦਾਂ ਇਦਾਂ ਕਰਕੇ ਲਾਣੀ।
ਚਲੋ ਮਿੱਤਰੋ, ਕੋਈ ਨਹੀਂ, ਆਪਾਂ ਸਿਲੰਡਰ ਭਰਾਉਣ ਚੱਲੇ ਆ। ਥਕਾਨ ਪੂਰੀ ਪੂਰੀ ਹੋ ਗਈ ਆਪਾਂ ਨੂੰ ਹੁਣ।